ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਅਸੀਂ ਪੁਲ ਬਣਾ ਕੇ ਰਹਾਂਗੇ। ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ। ਆਪਣੀ
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਬਲਵੰਡੇ ਵਾਲੀ ਪੁਲੀ ਦਾ ਮੁੱਦਾ ਬੜੇ ਜੋਰਾਂ ਸ਼ੋਰਾਂ ਤੇ ਜਿਹੜਾ ਉੱਠ ਚੁੱਕਾ ਆ। ਸੰਘਰਸ਼ ਕਮੇਟੀਆਂ ਵੱਲੋਂ ਜਿਹੜਾ ਆ ਕਿ ਐਲਾਨ ਕਰ ਦਿੱਤਾ ਗਿਆ ਵੱਡੇ ਲੈਵਲ ਤੇ, ਜਿਹੜਾ ਕਿ ਧਰਨਾ ਪ੍ਰਦਰਸ਼ਨ ਜਾਰੀ ਹੋ ਚੁੱਕਾ ਅੱਜ ਦੇ ਡੇਟ 'ਤੇ। ਜਿਹੜਾ ਹੜ੍ਹਾਂ ਦੇ ਕਾਰਨ ਜਿਹੜੀ ਬਲਵੰਡੇ ਵਾਲੀ ਪੁਲੀ ਬੈਠ ਗਈ ਸੀਗੀ, ਸੋ ਉਸ ਦੇ ਮੁੱਦੇ ਨੂੰ ਜਿਹੜਾ ਬੜੇ ਜ਼ੋਰਾਂ ਦੇ ਨਾਲ ਉਭਾਰਿਆ ਜਾ ਰਿਹਾ ਹੈ। ਸੋ ਸਾਡੇ ਨਾਲ ਜੁੜ ਚੁੱਕੇ ਨੇ ਸਤਨਾਮ ਸਿੰਘ ਬਾਗੜੀਆਂ ਤੇ ਹੋਰ ਵੀ ਜਥੇਬੰਦੀਆਂ ਦੇ ਪ੍ਰਧਾਨ ਸਾਹਿਬ ਆ ਚੁੱਕੇ ਨੇ। ਸੋ ਆਓ ਕਰਦੇ ਹਾਂ ਗੱਲਬਾਤ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲ ਨਾ ਬਣਾਉਣ ਵਾਲੀ ਸਰਕਾਰ।
ਮੈਂ ਸਤਨਾਮ ਸਿੰਘ ਬਾਗੜੀਆਂ, ਪ੍ਰਧਾਨ ਪਗੜੀ ਸੰਭਾਲ ਲਹਿਰ ਪੰਜਾਬ।
ਅੱਜ ਰੋਸ ਧਰਨਾ ਦੇਣਾ ਪੈ ਗਿਆ, ਕਾਫੀ ਦਿੱਕਤਾਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਪਿਛਲੇ ਕਈ ਮਹੀਨੇ ਤੋਂ, ਕਿਵੇਂ?
ਅੱਜ ਸਮਾਜ ਸੰਘਰਸ਼ ਸਭਾ ਜਿਹੜੀ ਪੰਜਾਬ, ਇਹ ਬਹੁਤ ਪੁਰਾਣੀ ਆ, ਲਗਭਗ 40-50 ਸਾਲ ਤੋਂ ਕੰਮ ਕਰਦੀ ਸਾਡੇ ਬੇਟ ਏਰੀਏ ਦੇ ਵਿੱਚ। ਜਿਹੜੇ ਬਜ਼ੁਰਗ ਸਾਡੇ ਮਾਸਟਰ ਸੀਸਮ ਸਿੰਘ ਜੀ ਨੇ, ਇਹਨਾਂ ਕਈ ਜਿਹੜੇ ਮੁੱਦੇ ਨੇ ਸਮਾਜਿਕ ਜਿਹੜੇ ਆ ਸਰੋਕਾਰਾਂ ਵਾਲੇ, ਉਹ ਹੱਲ ਕਰਵਾਏ ਨੇ। ਇਹ ਜਿਹੜਾ ਮਸਲਾ ਆ, ਇਹ ਅਸਲ 'ਚ ਉੱਠਿਆ ਇਸ ਕਰਕੇ ਆ ਵੀ ਸਾਡੇ ਪਿਛਲੇ ਪਿੰਡ ਬਲਵੰਡੇ ਦੇ ਵਿੱਚ ਤੁਸੀਂ ਵੇਖਿਆ ਹੋਣਾ ਵੀ ਇੱਕ ਸਾਡੀ ਭੈਣ ਜਿਹੜੀ ਆ, ਉਹ ਟਰਾਲੀ ਥੱਲੇ ਆ ਕੇ ਉਹਦੀ ਡੈਥ ਹੋ ਗਈ ਸੀ। ਕਾਰਨ ਕੀ ਸੀ ਕਿ ਵਰਮਾਂ ਜਿਹੜੀਆਂ ਇਹ ਰੁੜ ਗਈਆਂ ਸੀ ਪਾਣੀ ਆਉਣ ਕਾਰਨ, ਤੇ ਮਿੱਟੀ ਜਿਹੜੀ ਪਾਈ ਸੀ ਟੈਂਪਰੇਰੀ ਤੌਰ ਦੇ ਉੱਤੇ, ਉਹ ਢੇਰੀ ਲੱਗੀ ਸੀ, ਉੱਤੋਂ ਸਕੂਟਰੀ ਸਲਿੱਪ ਕੀਤੀ, ਗੰਨੇ ਵਾਲੀ ਟਰਾਲੀ ਦੇ ਥੱਲੇ ਆ ਕੇ ਭੈਣ ਦਾ ਐਕਸੀਡੈਂਟ ਹੋ ਗਿਆ, ਉਹ ਅਕਾਲ ਚਲਾਣਾ ਕਰ ਗਈ। ਇੱਥੇ ਕਈ ਬੰਦੇ ਨੇ ਸਾਡੇ ਧੀਆਂ ਪੁੱਤ ਨੇ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ ਵਰਮਾਂ ਤੋਂ ਡਿੱਗ ਡਿੱਗ ਕੇ। ਪੰਜਾਬ ਸਰਕਾਰ ਨਾਲ ਮੀਟਿੰਗ ਹੋਈ, ਅਸੀਂ ਤਾਂ ਤੁਸੀਂ ਤੇ ਪੁੱਛਿਆ ਨਾ ਡੀਸੀ ਸਾਹਿਬ ਨਾਲ ਗੱਲ ਹੋਈ ਹੈ ਕਿ ਨਹੀਂ ਹੋਈ। ਇਸ ਮਸਲੇ ਦੇ ਵਿੱਚ, ਇਸ ਪੁਲੀ ਦੇ ਉੱਤੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਜਿਹਦਾ ਮੈਂ ਮੈਂਬਰ ਹਾਂ, ਭਗਵੰਤ ਸਿੰਘ ਮਾਨ ਦੇ ਨਾਲ ਬੈਠ ਕੇ ਚਰਚਾ ਇਹ ਹੋਈ ਭਈ ਇਸ ਪੁਲੀ ਦਾ ਜਿਹੜਾ ਵਾ ਕੰਮ ਤੁਰੰਤ ਚਾਲੂ ਕੀਤਾ ਜਾਵੇ ਤੇ ਬੇਟ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇ। ਤੇ ਸੀਐਮ ਸਾਹਿਬ ਨੇ ਇਹ ਕਿਹਾ ਸੀ ਵੀ ਸਾਨੂੰ ਸਿਰਫ 15 ਦਿਨ ਦਾ ਸਮਾਂ ਦਿੱਤਾ ਜਾਵੇ, ਅਸੀਂ ਸਾਰੇ ਦਾ ਸਾਰਾ ਜਿੰਨਾ ਵੀ ਖੇਤਰ ਆ ਉਹਦਾ ਇੱਕ ਇਨਕੁਆਇਰੀ ਕਰਕੇ ਜਿੱਥੇ ਜਿੱਥੇ ਵੀ ਪੁਲੀਆਂ ਢੱਠੀਆਂ ਨੇ ਜਾਂ ਜਿੱਥੇ ਮਿੱਟੀ ਪੈਣ ਵਾਲੀ, ਸਾਰਾ ਸਾਰਾ ਸਰਵਾ ਕਰਵਾ ਕੇ ਤੇ ਆਪਾਂ ਜਿਹੜਾ ਵਾ ਤੁਹਾਨੂੰ ਜਿਹੜਾ ਵਾ ਉਹ ਤੁਹਾਡੇ ਹੱਕ ਜਿਹੜੇ ਦੇ ਦਿਆਂਗੇ। ਪਰ ਸਾਲ ਹੋਣ ਨੂੰ ਪਿਆ, ਸੀਐਮ ਸਾਹਿਬ ਦੇ ਟੇਬਲ ਦੇ ਉੱਤੇ ਫਾਈਲ ਪਈ ਹੋਵੇ ਤੇ ajj Tak ਸਾਡਾ ਇਸ ਪੁਲੀ ਦਾ ਨਿੱਕੀ ਜਿਹੀ ਦਾ ਹੱਲ ਨਾ ਹੋਵੇ, ਤੇ ਫੇਰ ਸਰਕਾਰ ਜਿਹੜੀ ਹੈ ਇਹਦੇ ਜਵਾਬਦੇਹ ਆ ਨਾ। ਮੈਂ ਮਾਨ ਸਾਹਿਬ ਨੂੰ ਤੇ ਇੰਨੀ ਬੇਨਤੀ ਕਰਨੀ ਚਾਹੁੰਦਾ ਆਪਣੇ ਬੇਟ ਏਰੀਏ ਵੱਲੋਂ ਭਈ ਇਹ ਕੰਮ ਜਿਹੜਾ ਵੱਧ ਤੋਂ ਵੱਧ 20 ਜਾਂ 30 ਲੱਖ ਦਾ ਹੋਏਗਾ। ਜੇ ਸਾਡੀ ਇਹ ਪੁਲੀ ਨਹੀਂ ਬਣ ਸਕਦੀ ਜਿਹੜੀ 50 ਪਿੰਡਾਂ ਨੂੰ ਜੋੜਦੀ ਹੋਵੇ ਜਾਂ ਛਾਲਿਆਂ ਤੋਂ ਲੈ ਕੇ ਸ਼੍ਰੀ ਹਰਗੋਬਿੰਦਪੁਰ ਤੱਕ ਜਾਂ ਚੰਡੀਗੜ੍ਹ ਨੂੰ ਇਹ ਸੜਕ ਦਾ ਰੂਟ ਚੱਲਦਾ ਹੋਵੇ, ਤੇ ਜੇ ਇਹ ਨਹੀਂ ਬਣ ਸਕਦਾ ਤਾਂ ਤੁਹਾਡੇ ਕੋਲ ਆਸ ਵੀ ਕੋਈ ਨਹੀਂ ਕੀਤੀ ਜਾ ਸਕਦੀ।
ਸਾਡੀ ਇਹ ਮੰਗ ਆ ਕਿ ਜਿੰਨਾ ਚਿਰ ਇਹ ਪੁਲੀ ਨਹੀਂ ਬਣਦੀ, ਸਾਡੇ ਬਜ਼ੁਰਗ ਆਗੂ ਇੱਥੇ ਬੈਠੇ ਨੇ, ਸਾਡੀਆਂ ਜਥੇਬੰਦੀਆਂ ਜਿਹੜੀਆਂ ਸਹਿਯੋਗੀ ਤੌਰ ਦੇ ਉੱਤੇ ਪੂਰਾ ਇਹਨਾਂ ਦਾ ਸਾਥ ਦੇਣਗੀਆਂ। ਜਿੰਨਾ ਚਿਰ ਇਹ ਜਿਹੜਾ ਪੁਲੀ ਬਣਦੀ ਨਹੀਂ, ਓਨਾ ਚਿਰ ਅਸੀਂ ਜਿਹੜਾ ਇੱਥੋਂ ਜਾਣ ਵਾਲੇ।
ਇਲਾਕੇ ਨੂੰ ਮੁਸ਼ਕਲਾਂ ਕੀ ਆ ਰਹੀਆਂ? ਕਾਫੀ ਪਿੰਡ ਜਿਹੜੇ ਲੱਗਦੇ ਇਹਦੇ ਨਾਲ, ਕੀ ਦਿੱਕਤਾਂ ਕੀ ਹੈ?
ਅਸਲ ਜਿਵੇਂ ਸਾਡੇ ਸਾਥੀਆਂ ਨੇ ਪਹਿਲਾਂ ਦੱਸਿਆ ਕਿ ਬਹੁਤ ਭਾਰੀ ਵਹੀਕਲ ਜਿਹੜੇ ਨੇ ਉਹ ਇਸੇ ਪੁਲ ਦੇ ਉੱਤੋਂ ਲੰਘਦੇ ਨੇ। ਹੁਣ ਤੁਹਾਡੇ ਸਾਹਮਣੇ ਟਰਾਲੀਆਂ ਦੋ ਲੰਘ ਕੇ ਗਈਆਂ ਨੇ, ਜਿਨ੍ਹਾਂ ਦੇ ਵਿੱਚ ਬਜਰੀ ਰੇਤਾ ਜਿਹੜੀ ਆ ਲਗਭਗ 10-10 ਸੈਂਕੜੇ ਸੀਗੀ। ਟਰੱਕ ਜਿਹੜੇ ਨੇ ਬੜੇ ਭਾਰੀ ਨੇ, ਟੈਂਪਰੇਰੀ ਪੁਲ ਬਣਿਆ ਹੋਇਆ, ਕਿਸੇ ਵੇਲੇ ਪੁਲੀ ਕੋਈ ਬੈਠ ਸਕਦੀ ਆ। ਤੁਸੀਂ ਅੱਜ ਤੋਂ ਕੋਈ 15 ਸਾਲ ਪਹਿਲਾਂ ਜਿਹੜਾ ਵਾ ਪੁਲ ਫੁੱਥੇ ਦੀ ਖਬਰ ਸੁਣੀ ਹੋਏਗੀ, ਟਰੱਕ ਸੀਗਾ ਬਜਰੀ ਦਾ ਭਰਿਆ, ਉਹ ਟਰੱਕ ਜਦੋਂ ਲੰਘਣ ਲੱਗਾ, ਪਿਛਲੇ ਗੱਡੀ ਸੀ ਗੁਰਦਾਸਪੁਰ ਦੇ ਜੀ ਸੀਗੇ, 10 ਜੀਆਂ ਦੀ ਮੌਤ ਹੋਈ ਸੀ। ਉਹ ਟਰੱਕ ਦਾ ਬੈਠ ਜਾਣਾ ਤੇ ਪੁਲ ਦਾ ਬੈਠ ਜਾਣਾ, ਕਿਤੇ ਉਹੀ ਕਾਰਨ ਸਾਡਾ ਇਹ ਪੁਲੀ ਨਾ ਬਣੇ। ਅਸੀਂ ਇਹ ਬਚਾਉਣਾ ਚਾਹੁੰਦੇ ਹਾਂ ਉਹਨਾਂ ਲੋਕਾਂ ਨੂੰ, ਸਾਡੇ ਧੀਆਂ ਪੁੱਤਾਂ ਨੂੰ ਬਚਾਉਣਾ ਚਾਹੁੰਦੇ ਹਾਂ। ਸਕੂਲਾਂ ਵਾਲੀਆਂ ਬੱਸਾਂ ਇੱਥੋਂ ਜਾਂਦੀਆਂ ਨੇ, ਇੱਥੋਂ ਸਾਡੇ ਲੋਕ ਜਾਂਦੇ ਨੇ। ਇਹ ਜਦੋਂ ਮੀਂਹ ਪੈ ਜਾਂਦਾ ਤੇ ਇੱਥੋਂ ਗੱਡੀਆਂ ਸਲਿੱਪ ਕਰਦੀਆਂ ਨੇ, ਕਈ ਵਾਰੀ ਟਰੈਕਟਰ ਨਾਲ ਇੱਥੋਂ ਗੱਡੀਆਂ ਚੜ੍ਹਨੀਆਂ ਪੈਂਦੀਆਂ। ਸਾਡੀ ਇਹ ਸਮੱਸਿਆ ਬਹੁਤ ਵੱਡੀ ਆ। ਤੇ ਮੈਂ ਆਪਣਾ ਜਿਹੜਾ ਵਿਧਾਇਕ ਆ, ਜਿਹੜਾ ਹਲਕਾ ਇੰਚਾਰਜ ਆ ਸਾਡਾ ਆਮ ਆਦਮੀ ਪਾਰਟੀ ਦੇ ਸਰਦਾਰ ਜਗਰੂਪ ਸਿੰਘ ਸੇਖਵਾਂ, ਉਹਨਾਂ ਨੂੰ ਕਈ ਵਾਰ ਰਾਬਤਾ ਮੈਂ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਨੰਬਰ ਆ ਜੀ ਮੇਰੇ ਕੋਲ, ਪਰ ਉਹਨਾਂ ਅਜੇ ਤੱਕ ਮੇਰੇ ਹਿਸਾਬ ਨਾਲ ਜਦੋਂ ਦੀ ਸਰਕਾਰ ਆਈ 2.5 ਸਾਲ, ਅੱਜ ਤੱਕ ਮੇਰਾ ਫੋਨ ਨਹੀਂ ਚੁੱਕਿਆ। ਅਸੀਂ ਇਹ ਆਹੁੰਦੇ ਹਾਂ ਕਿ ਹੋ ਸਕਦਾ ਉਹਨਾਂ ਦੇ ਜਿਹੜੇ ਇੱਥੇ ਵਰਕਰ ਸਾਹਿਬਾਨ ਨੇ ਉਹ ਉਹਨਾਂ ਨੂੰ ਨਾ ਦੱਸਦੇ ਹੋਣ। ਅਸੀਂ ਇਹ ਐਜ ਜਥੇਬੰਦੀ ਦੇ ਤੌਰ ਤੇ ਉਹਨੂੰ ਦੱਸਦੇ ਆ ਵੀ ਸਾਡੀ ਆਹ ਪ੍ਰੋਬਲਮ ਆ, ਤੁਸੀਂ ਸੀਐਮ ਸਾਹਿਬ ਨੂੰ ਕਹਿ ਦਿਓ, ਸ਼ਾਇਦ ਤੁਹਾਡੇ ਆਖੇ ਲਾ ਕੇ ਸਾਡੀ ਇੱਕ ਨਿੱਕੀ ਜਿਹੀ ਪੁਲੀ ਬਣ ਜਾਵੇ ਤੇ ਸਾਡੇ ਧੀਆਂ ਪੁੱਤ ਬਚ ਜਾਣ।
ਪ੍ਰਧਾਨ ਜੀ, ਜਦੋਂ ਇਹ ਪਾਈਪਾਂ ਪਾਈਆਂ ਨੇ, ਕਿਸਾਨ ਜਥੇਬੰਦੀਆਂ ਨੇ ਇਕੱਠੇ ਪੈਸੇ ਵੀ ਕੀਤੇ, ਆਪ ਖੁਦ ਇਹ ਕੰਮ ਕਰਵਾਇਆ ਨਾਲ ਹੋ ਕੇ, ਉਦੋਂ ਸੇਖਵਾਂ ਸਾਹਿਬ ਵੀ ਇੱਥੇ ਆਏ, ਡੀਸੀ ਸਾਹਿਬ ਵੀ ਇੱਥੇ ਆਏ, ਉਹਨਾਂ ਨੇ ਡੱਕਿਆ ਸੀਗਾ ਕਿ ਤੁਸੀਂ ਨਾ ਕਰੋ, ਸਾਡੀ ਬੇਇੱਜ਼ਤੀ ਹੁੰਦੀ, ਅਸੀਂ ਆਪ ਖੁਦ ਥੋੜੇ ਸਮੇਂ ਦੇ ਵਿੱਚ ਜਿਹੜਾ ਕਰਵਾ ਦਿਆਂਗੇ। ਕੀ ਲੱਗਦਾ ਕਿ ਸਾਲ ਹੋ ਗਿਆ ਇਸ ਗੱਲ ਨੂੰ ਵੀ ਅੱਜ ਦਿਨ ਤੱਕ ਕੋਈ ਗੌਰ ਨਹੀਂ ਕੀਤੀ ਗਈ?
ਇਹ ਤੇ ਬੜੀ ਵੱਡੀ ਗੱਲ ਕੀਤੀ ਆ ਤੁਸੀਂ ਜੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਵੀ ਜਦੋਂ ਹੜ੍ਹ ਆਏ ਸੀ ਨਾ, ਤੇ ਆਪਾਂ ਪਿੰਡ ਆਪਣੇ ਦੇ ਵਿੱਚੋਂ ਲਗਭਗ 70-80 ਹਜ਼ਾਰ ਰੁਪਇਆ ਇਕੱਠਾ ਕੀਤਾ ਵੀ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਆ ਉਧਰ ਸਤਲੁਜ ਵਾਲੇ ਪਾਸੇ ਜਾ ਕੇ। ਓਨਾ ਚਿਰ ਨੂੰ ਸਾਡੇ ਇੱਧਰਲੇ ਪਾਸੇ ਫਲੱਡ ਆ ਗਿਆ ਜੀ। ਅਸੀਂ ਇਹ ਸੋਚਿਆ ਵੀ ਜਿਹੜੀ ਉੱਧਰਲੇ ਪਾਸੇ ਰਕਮ ਦੇਣੀ ਆ ਉਹ ਕਿਉਂ ਨਾ ਆਪਣੇ ਲੋਕਾਂ ਦੀ ਸਹਾਇਤਾ ਵਾਸਤੇ ਰੱਖ ਲਈ ਜਾਵੇ। ਅਸੀਂ ਉਹ ਸਾਰੀ ਪੇਮੈਂਟ ਜਿਹੜੀ ਆ, ਇੱਕ ਤਾਂ ਧੂਸੀ ਬੰਨ ਬੰਨ੍ਹਣ ਵਾਸਤੇ ਵਿੱਚੋਂ ਖਰਚੀ ਗਈ, ਦੂਸਰਾ ਜਿਹੜੀਆਂ ਵਰਮਾਂ ਸਾਡੇ ਪਿੰਡ ਦੀਆਂ ਰੁੜੀਆਂ ਸੀ, ਜਦੋਂ ਅਸੀਂ ਆਪਣੀ ਵਰਮ ਦੇ ਉੱਤੇ ਮਿੱਟੀ ਪਾਉਣ ਲੱਗੇ ਤੇ ਸਾਡੇ ਪਿੰਡ ਦੇ ਮੋਹਤਬਰ ਜਿਹੜੇ ਆ ਉਹਨਾਂ ਨੇ ਸੈਕਟਰੀ ਸਾਹਿਬ ਤੇ ਬੀਡੀਓ ਸਾਹਿਬ ਤੇ ਸਾਰਿਆਂ ਨੇ ਫੋਨ ਕਰਕੇ ਕਹਿ ਦਿੱਤਾ ਵੀ ਇਹ ਜਿਹੜੀ ਵਰਮ ਦੇ ਉੱਤੇ ਮਿੱਟੀ ਨਹੀਂ ਪੈਣੀ ਚਾਹੀਦੀ, ਇਹ ਅਨਲੀਗਲ ਆ। ਜੇ ਪਿੰਡ ਦੇ ਲੋਕ ਉਗਰਾਹੀ ਇਕੱਠੀ ਕਰਕੇ ਤੇ ਵਰਮ ਤੇ ਮਿੱਟੀ ਪਾਉਣ ਲੱਗਣ, ਉਹਨਾਂ ਨੂੰ ਡੱਕ ਦਿੱਤਾ ਜਾਵੇ, ਤੇ ਫਿਰ ਇਹਦਾ ਮਤਲਬ ਇਹ ਬਣਦਾ ਵੀ ਸਰਕਾਰ ਕੰਮ ਜਿਹੜਾ ਕਰ ਨਹੀਂ ਦੇਣਾ ਚਾਹੁੰਦੀ। ਇੱਕ ਪਾਸੇ ਸਰਕਾਰ ਤੇ ਕਹਿੰਦੀ ਆ ਵੀ ਬਾਹਰਲੀਆਂ ਕੰਪਨੀਆਂ ਆਉਣਗੀਆਂ, ਇੱਥੇ ਇਨਵੈਸਟ ਕਰਨਗੀਆਂ, ਸਾਡੇ ਪੰਜਾਬ ਦਾ ਜਿਹੜਾ ਉਹ ਮਾਲੀਆ ਜਿਹੜਾ ਵਧੇਗਾ ਤੇ ਅਸੀਂ ਕਾਰੋਬਾਰ ਕਰਾਂਗੇ। ਤੇ NRI ਵੀਰਾਂ ਨੂੰ ਅਪੀਲ ਕੀਤੀ ਜਾਂਦੀ ਆ ਵੀ ਤੁਸੀਂ ਆ ਕੇ ਇੱਥੇ ਦੇ ਆਪਣੇ ਫਾਊਂਡਰ ਮੈਂਬਰ ਬਣੋ, ਆਪਣੇ ਸਮਾਜ ਦਾ ਭਲਾ ਕਰੋ, ਆਪਣੇ ਪੰਜਾਬ ਦੇਸ਼ ਦਾ ਭਲਾ ਕਰੋ। ਤੇ ਜੇ ਲੋਕ ਕਰਨਾ ਚਾਹੁੰਦੇ ਨੇ ਤੇ ਡੱਕਦੇ ਨੇ, ਫਿਰ ਦੋਸ਼ੀ ਕੌਣ ਆ? ਇਹ ਸਰਕਾਰ ਨੂੰ ਸੋਚਣਾ ਪਊ।
ਜੇ ਪਹਿਲੀਆਂ ਸਰਕਾਰਾਂ ਚਾਰ ਪੋਸਟਰ ਲਾਉਂਦੀਆਂ ਸੀ ਤੇ ਅੱਜ ਜੇ ਵੇਖਣ ਨੂੰ ਮਿਲਦਾ ਹਰ ਖੰਭੇ ਤੇ ਇਹਨਾਂ ਦਾ ਬੋਰਡ ਲੱਭਦਾ। ਇਹ ਕਹਿੰਦੇ ਸੀ ਉਹਨਾਂ ਦੀ ਐਡਵਰਟਾਈਜ਼ਮੈਂਟ ਬਹੁਤ ਹੁੰਦੀ, ਪਰ ਆਪੂ ਕਿਸੇ ਪਾਸਿਓਂ ਕਸਰ ਨਹੀਂ ਛੱਡੀ। ਕਿੱਦਾਂ ਦੇਖਦੇ ਹੋ ਇਸ ਚੀਜ਼?
ਮੈਂ ਜੀ 2 ਦਿਨ ਹੋ ਗਏ ਪਹਿਲਾਂ ਦਰਬਾਰ ਸਾਹਿਬ ਗਿਆ ਸੀਗਾ ਜੀ। ਉੱਥੇ ਗੈਲਰੀਆਂ ਦੇ ਵਿੱਚ ਜਿੱਥੇ ਪਹਿਲਾਂ ਕੀਰਤਨ ਚੱਲਦਾ ਸੀਗਾ, ਉੱਥੇ ਅੱਜ ਭਗਵੰਤ ਮਾਨ ਦੀ ਫੋਟੋ ਜਿਹੜੀ ਉਹ ਫਲੈਸ਼ ਹੋ ਰਹੀ ਹੈ ਜੀ। ਅਸੀਂ ਇਹ ਚਾਹੁੰਦੇ ਹਾਂ ਕਿ ਮਾਨ ਸਾਹਿਬ, ਤੁਸੀਂ ਕੰਮ ਹੀ ਇੰਨੇ ਕਰਦੇ ਹੋ ਕਿ ਆਪਾਂ ਨੂੰ ਫੋਟੋ ਲਾਉਣ ਦੀ ਲੋੜ ਨਾ ਪਵੇ। ਮੈਂ ਜਗਰੂਪ ਸਿੰਘ ਸੇਖਵਾਂ ਨੂੰ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਸੇਖਵਾਂ ਸਾਹਿਬ, ਇਹ ਜਿਹੜੀਆਂ ਸਾਰੀਆਂ ਜਥੇਬੰਦੀਆਂ ਇੱਥੇ ਖਲੋਤੀਆਂ ਨੇ, ਇਹਦੇ ਵਿੱਚ ਕੋਈ ਰਾਜਨੀਤਿਕ ਲੀਡਰ ਨਹੀਂ। ਅਸੀਂ ਬੇਨਤੀ ਕਰਦੇ ਹਾਂ ਤੁਸੀਂ ਆਪ ਆਓ ਇੱਥੇ ਕੋਲ ਸਾਡੇ, ਅੱਜ ਹੀ ਮਸ਼ੀਨ ਲੈ ਆਓ, ਇਹਦਾ ਕੰਮ ਆਰੰਭ ਕਰਵਾ ਦਿਓ। ਤੁਹਾਡੀ ਸਰਕਾਰ ਆ, ਜੇ ਤੁਸੀਂ ਕੰਮ ਕਰਵਾਓਗੇ, ਇਹਦਾ ਜਿੱਦਾਂ ਵੀ ਸਿਹਰਾ ਵਾ ਸਾਰਾ ਮਾਨ ਸਰਕਾਰ ਨੂੰ ਜਾਣਾ। ਸਾਨੂੰ ਸਿਰਫ ਸਾਡੀ ਸਮੱਸਿਆ ਦਾ ਜਿਹੜਾ ਵਾ ਉਹ ਹੱਲ ਚਾਹੀਦਾ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਮਾਨ ਸਰਕਾਰ ਨੂੰ ਕਿ ਤੁਸੀਂ ਇਹ ਪੁਲੀ ਦਾ ਕੰਮ ਛੇਤੀ ਤੋਂ ਛੇਤੀ ਚਾਲੂ ਕਰਵਾ ਦਿਓ, ਸਾਡਾ ਜਿਹੜਾ ਵਾ ਸਾਹ ਸੌਖੇ ਜ਼ਰੂਰ ਕੀਤਾ ਜਾਵੇ।
ਓਕੇ,
ਲਾਸਟ ਸਵਾਲ, ਕੀ ਧਰਨਾ ਪ੍ਰਦਰਸ਼ਨ ਕਦ ਤੱਕ ਜਾਰੀ ਰਹੇਗਾ?
ਲਗਾਤਾਰ ਨਿਰੰਤਰ ਧਰਨਾ ਚੱਲਣ ਵਾਲਾ ਜੀ, ਕਿਉਂਕਿ ਬਜ਼ੁਰਗ ਸਾਡੇ ਬੈਠੇ ਨੇ ਇੱਕ ਤਹਈਆ ਕਰਕੇ ਕਿ ਜਿੰਨਾ ਚਿਰ ਇੱਥੇ ਪ੍ਰਸ਼ਾਸਨ ਆਪਣੀਆਂ ਮਸ਼ੀਨਾਂ ਲੈ ਕੇ ਨਹੀਂ ਪਹੁੰਚਦਾ, ਕੰਮ ਆਰੰਭ ਨਹੀਂ ਹੁੰਦਾ, ਓਨਾ ਚਿਰ ਜਿਹੜਾ ਵਾ ਆਪਾਂ ਇੱਥੋਂ ਨਹੀਂ ਹਿੱਲਣ ਵਾਲੇ। ਤੇ ਮੈਂ ਬੇਨਤੀ ਕਰੂੰਗਾ ਵੀ ਇਹਨਾਂ ਬਜ਼ੁਰਗਾਂ ਨਾਲ ਸਾਡੀਆਂ ਜਥੇਬੰਦੀਆਂ ਨੇ, ਟਰਾਲੀਆਂ ਟਰੈਕਟਰ ਜਿਹੜੇ ਆ ਸ਼ਾਮ ਤੱਕ ਇੱਥੇ ਸਾਡੇ ਲੱਗ ਜਾਣੇ ਨੇ, ਵਿੱਚੇ ਲੰਗਰ ਚੱਲੂਗਾ। ਜੇ ਬਾਰਿਸ਼ ਦਾ ਵੀ ਮੌਸਮ ਹੋਏਗਾ ਤਾਂ ਟਰਾਲੀਆਂ ਦੇ ਵਿੱਚ ਰਹਿਣ ਬਸੇਰਾ ਕੀਤਾ ਜਾਊਗਾ। ਜੇ ਗਰਮੀ ਲੱਗਦੀ ਆ ਤੇ ਫਿਰ ਵੀ ਉਹਨਾਂ ਦੇ ਵਿੱਚ ਪੱਖਿਆਂ ਦਾ ਇੰਤਜ਼ਾਮ ਕਰਕੇ ਜਨਰੇਟਰ ਲਾ ਦਿੱਤੇ ਜਾਣਗੇ ਇੱਥੇ, ਤੇ ਪੱਕਾ ਮੋਰਚਾ ਜਿਹੜਾ ਵਾ ਇੱਥੇ ਲਾਇਆ ਜਾਊਗਾ। ਜਿੰਨਾ ਚਿਰ ਸਾਡੀ ਪੁਲੀ ਦਾ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਜਾਣ ਵਾਲੇ ਨਹੀਂ।
ਠੀਕ, ਧੰਨਵਾਦ।
ਧੰਨਵਾਦ ਜੀ।
ਹਾਂ, ਕੀ ਨਾਂ ਹੈ ਵੀਰ ਜੀ ਤੁਹਾਡਾ ਤੇ ਜਥੇਬੰਦੀ ਦਾ ਕੀ ਨਾਂ?
ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਅੱਜ
ਕੀ ਕਹਿਣਾ ਚਾਹੋਗੇ ਅੱਜ ਦੇ ਰੋਸ ਪ੍ਰਦਰਸ਼ਨ ਨੂੰ ਲੈ ਕੇ?
ਜੀ ਦੇਖੋ, ਇਹ ਪਿਛਲੇ ਸਾਲ ਦੀ ਮੈਂ ਗੱਲ ਕਰਾਂ ਤੇ ਇਸੇ ਹੀ ਲਗਭਗ ਅਗਸਤ ਮਹੀਨੇ ਦੇ ਵਿੱਚ ਇਹ ਹੜ੍ਹ ਆਏ ਸੀਗੇ, ਉਦੋਂ ਤੋਂ ਇਹ ਪੁਲੀਆਂ ਬੈਠੀਆਂ ਹੋਈਆਂ ਨੇ। ਪ੍ਰਸ਼ਾਸਨ ਦੇ ਨਾਲ ਜਿਸ ਤੋਂ ਮੁਆਵਜ਼ੇ ਦੀਆਂ ਕਈ ਮੀਟਿੰਗਾਂ ਹੋਈਆਂ, ਮੁਆਵਜ਼ੇ ਦਾ ਜਿੱਥੇ ਪ੍ਰਸ਼ਾਸਨ ਨੇ ਦਾਅਵਾ ਕੀਤਾ ਸੀਗਾ ਦੇਣ ਦਾ, ਤੇ ਇਹ ਨਾਲ ਜਿਹੜਾ ਪੁਲੀਆਂ ਦਾ ਮਸਲਾ ਆ, ਇਹ ਪਿਛਲੇ ਸਾਲ 2023 ਸਤੰਬਰ 'ਚ ਹੀ ਆਪਾਂ ਡੀਸੀ ਸਾਹਿਬ ਦੇ ਧਿਆਨ 'ਚ ਲਿਆ ਦਿੱਤਾ ਸੀ। ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਇਲਾਕੇ ਦਾ ਦੌਰਾ ਕਰਕੇ ਜਿਹੜੀਆਂ ਸਾਰੀਆਂ ਸਮੇਂ ਦੇ ਜਿਹੜੀਆਂ ਪੁਲੀਆਂ ਨੇ ਉਹ ਬਣਾ ਦਿਆਂਗੇ, ਪਰ ਹੁਣ ਇੱਕ ਸਾਲ ਸਮਾਂ ਬੀਤ ਜਾਣ ਤੋਂ ਬਾਅਦ ਵੀ ਇਹ ਪੁਲੀਆਂ ਹੁਣ ਜਿੱਥੇ ਪਹਿਲਾਂ ਥੋੜ੍ਹੀ ਜਿਹੀ ਆਵਾਜਾਈ ਚੱਲਦੀ ਸੀ, ਜਿੱਥੇ ਕਾਰਾਂ, ਸਕੂਟਰ, ਮੋਟਰਸਾਈਕਲ ਲੰਘਦੇ ਸੀਗੇ, ਹੁਣ ਉਹਦੇ ਤੋਂ ਵੀ ਇਹ ਆਵਾਜਾਈ ਪੁਲੀਆਂ ਬਹਿ ਚੁੱਕੀਆਂ ਨੇ, ਰੁਕ ਚੁੱਕੀ ਆ। ਅਸੀਂ ਹਮੇਸ਼ਾ ਲੋਕਾਂ ਦੀ ਲੜਾਈ ਲੜਦੇ ਆਏ ਆ, ਆਪਣੀ ਸੰਗਤ ਦੀ ਲੜਾਈ ਲੜਦੇ ਆਏ ਆ। ਅੱਜ ਵੀ ਇੱਥੇ ਅਸੀਂ ਇਸ ਕਰਕੇ ਪਹੁੰਚੇ ਹਾਂ ਕਿ ਸਾਡੇ ਲੋਕਾਂ ਦੀ ਲੜਾਈ ਆ। ਇਹਨਾਂ ਸਰਕਾਰਾਂ ਨੇ ਸਾਡਾ ਕੋਈ ਹੱਲ ਨਹੀਂ ਕਰਨਾ, ਇਹਨਾਂ ਨੇ ਸਿਰਫ ਲਾਰੇ ਹੀ ਲਾਣੇ ਆ। ਅਸੀਂ ਜਿਹੜੇ ਜਿੰਨੀਆਂ ਵੀ ਸਾਡੀਆਂ ਯੂਨੀਅਨਸ ਨੇ ਸਾਰੀਆਂ ਦਾ ਇਕੱਠ ਕਰਕੇ ਏਕੇ ਦੇ ਵਿੱਚ ਇੱਥੇ ਬੈਠ ਕੇ ਆਪਣੇ ਲੋਕਾਂ ਦਾ ਸੰਘਰਸ਼ ਜਿਹੜਾ ਆ ਉਹ ਸ਼ੁਰੂ ਕੀਤਾ।
ਅੱਜ ਜਿਹੜਾ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ, ਕਿੰਨੇ ਸਮੇਂ ਦੇ ਲਈ ਜਿਹੜਾ ਲਗਾਇਆ ਗਿਆ ਧਰਨਾ ਅੱਜ?
ਜੀ ਸਾਡਾ ਸਮਾਂ ਦੇ ਕਹਿੰਦੇ ਆ ਕਿ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਇੱਥੇ ਬੈਠਣ ਦਾ। ਵੇਖੋ ਕਿੰਨੀ ਬਜ਼ੁਰਗ ਅਵਸਥਾ ਦੇ ਵਿੱਚ ਸਾਡੇ ਜਿਹੜੇ ਬਜ਼ੁਰਗ ਆ, ਉਹ ਉਮਰਾਂ ਵਾਲੇ ਇੱਥੇ ਬੈਠੇ ਨੇ ਆਪਣੇ ਲੋਕਾਂ ਦੀ ਲੜਾਈ ਲੜਨ ਵਾਸਤੇ। ਹੁਣੇ ਪ੍ਰਸ਼ਾਸਨ ਆਵੇ 2 ਮਿੰਟਾਂ 'ਚ, ਅੱਧੇ ਘੰਟੇ 'ਚ ਸਾਡੇ ਨਾਲ ਦੇ ਦੇ ਸਾਨੂੰ ਟਾਈਮ ਬਾਉਂਡ ਕਰਦੇ ਵੀ ਇੰਨੇ ਸਮੇਂ ਦੇ ਵਿੱਚ ਆ ਪੁਲੀ ਜਿਹੜੀ ਬਣ ਜਾਏਗੀ, ਨਹੀਂ ਤੇ ਫਿਰ ਉਨੀ ਦੇਰ ਤੱਕ ਤੇ ਇਹ ਸੰਘਰਸ਼ ਚੱਲੂਗਾ ਜਿੰਨੀ ਦੇਰ ਤੱਕ ਇਹਦਾ ਜਿਹੜਾ ਟੈਂਡਰ ਪੈ ਕੇ ਕੰਮਕਾਜ ਜਿਹੜਾ ਪੁਲੀ ਦੀ ਉਸਾਰੀ ਦਾ ਉਹ ਸ਼ੁਰੂ ਨਹੀਂ ਹੋ ਜਾਂਦਾ।
ਲੱਗਦਾ ਕਿ ਆਰਜੀ ਰਸਤਾ ਜਿਹੜਾ ਬਣਾਇਆ ਗਿਆ, ਜੇ ਬਰਸਾਤ ਆਉਂਦੀ ਹੈ ਤਾਂ ਉਹ ਵੀ ਬੰਦ ਹੋ ਸਕਦਾ।
ਜੀ ਦੇਖੋ, ਇਹ ਜੁਲਾਈ ਮਹੀਨਾ ਚੱਲ ਰਿਹਾ ਤੇ ਪਿਛਲੇ ਸਾਲ ਵੀ ਅਗਸਤ ਮਹੀਨੇ 'ਚ ਹੜ੍ਹ ਆਏ ਸੀ। ਜਿਸ ਤਰ੍ਹਾਂ ਇਸ ਵਾਰ ਦੀ ਸੰਭਾਵਨਾ ਆ, ਜਿੰਨੀਆਂ ਬਾਰਿਸ਼ਾਂ ਪਹਾੜਾਂ ਦੇ ਵਿੱਚ ਹੋ ਰਹੀਆਂ ਨੇ ਤੇ ਹੁਣ ਤੋਂ ਹੀ ਦਰਿਆਵਾਂ ਦਾ ਪਾਣੀ ਵੱਧ ਚੁੱਕਿਆ, ਤੇ ਇਹ ਤੇ ਬੇਟ ਦਾ ਇਲਾਕਾ ਆ, ਇੱਥੇ ਦੇ ਥੋੜਾ ਜਿਹਾ ਮੀਂਹ ਪੈ ਜੇ ਤੇ ਖੇਤਾਂ ਦੇ ਵਿੱਚ ਪਾਣੀ ਆ ਜਾਂਦਾ। ਤੇ ਆਹ ਤੇ ਜਿਹੜੀ ਲਗਭਗ ਪੁਲੀ ਦੀ ਅਸੀਂ ਮੰਗ ਕਰਦੇ ਹਾਂ, ਜੇਕਰ ਇਦਾਂ ਦੇ ਹਾਲਾਤ ਬਣ ਜਾਂਦੇ ਆ ਤੇ ਇਲਾਕਾ ਵੀ ਡੁੱਬ ਜੂਗਾ। ਤੇ ਆਰਜੀ ਜਿਹੜਾ ਰਸਤਾ ਤੇ ਪਹਿਲਾਂ ਹੀ ਬਹੁਤ ਨੀਵਾਂ, ਉਹ ਤੇ ਕਿਸੇ ਦੇ ਖੇਤਾਂ ਵਿੱਚੋਂ ਕੱਢਿਆ ਗਿਆ। ਉਹ ਤੇ ਜ਼ਿਮੀਂਦਾਰ ਦੀ ਸਹਿਮਤੀ ਆ ਕਿ ਇਹਨਾਂ ਨੂੰ ਲੰਘਣ ਦੇ ਰਿਹਾ। ਜੇ ਜ਼ਿਮੀਂਦਾਰ ਰੋਕ ਜੇ ਤੇ 25-30 ਪਿੰਡ ਆ, ਇਹ ਜਾਣਗੇ ਕਿੱਧਰ ਨੂੰ? ਇਹ ਤੇ ਸਰਕਾਰਾਂ ਅੱਖਾਂ ਮੀਟ ਕੇ ਬੈਠੀਆਂ ਨੇ, ਇਹਨਾਂ ਨੂੰ ਠੋਕਰ ਮਾਰ ਕੇ ਜਗਾਉਣਾ ਪੈਂਦਾ। ਅੱਜ ਉਹ ਜਿਹੜੀ ਜਗਾਉਣ ਦਾ ਕਾਰਜ ਆ, ਉਹ ਇਲਾਕੇ ਦੇ ਲੋਕ ਤੇ ਕਿਸਾਨ ਯੂਨੀਅਨਸ ਕਰ ਰਹੀਆਂ ਨੇ।
ਲਾਸਟ ਸਵਾਲ, ਕੀ ਅਪੀਲ ਕਰਨੀ ਚਾਹੋਗੇ ਪ੍ਰਸ਼ਾਸਨ ਨੂੰ, ਕੀ ਅਪੀਲ ਆ ਸਰਕਾਰ ਨੂੰ, ਕੀ ਅਪੀਲ?
ਪ੍ਰਸ਼ਾਸਨ ਨੂੰ ਤੇ ਇਹੋ ਹੀ ਅਪੀਲ ਆ ਕਿ ਇਹ ਜਿਹੜੇ ਪ੍ਰਬੰਧ ਆ, ਮੁੜ ਕੇ ਤੁਸੀਂ ਜ਼ਖਮਾਂ ਦੇ ਉੱਤੇ ਮਲਮ ਪੱਟੀ ਕਰਨ ਆ ਜਾਂਦੇ ਹੋ, ਤੇ ਇਹ ਜ਼ਖਮ ਹੋਣ ਤੋਂ ਬਚਾਉਣ ਹੋਣ ਤੋਂ ਹੀ ਤੁਸੀਂ ਬਚਾ ਲਓ। ਇਹ ਜਿਹੜਾ ਨੁਕਸਾਨ ਜਿਹੜਾ ਸਾਨੂੰ ਆਉਣ ਵਾਲੇ ਦਿਨਾਂ 'ਚ ਲੱਭ ਰਿਹਾ, ਜੇ ਅਸੀਂ ਸਮਾਂ ਸਾਂਭ ਲਈਏ, ਬਾਅਦ ਵਿੱਚ ਸਾਨੂੰ ਪਛਤਾਣਾ ਨਹੀਂ ਪਊਗਾ। ਇਹੋ ਹੀ ਅਪੀਲ ਆ ਕਿ ਜੇ ਸਰਕਾਰਾਂ ਐਲਾਨ ਕਰਦੀਆਂ ਨੇ, ਜੋ ਆਸਾਂ ਲੋਕਾਂ ਨੂੰ ਦਿੱਤੀਆਂ ਸੀ, ਜਿਸ ਆਸ ਤੇ ਇਹ ਸਰਕਾਰ ਬਣੀ ਆ, ਉਹ ਘੱਟੋ ਘੱਟ ਅੱਖਾਂ ਖੋਲ ਕੇ ਪਹਿਲਾਂ ਹੀ ਲੋਕਾਂ ਦੇ ਹੱਕ ਵਿੱਚ ਉਤਰ ਆਇਆ ਕਰੋ। ਫਿਰ ਇਹ ਦੋਸ਼ ਦਿੰਦੇ ਨੇ ਕਿਸਾਨ ਯੂਨੀਅਨ ਨੂੰ ਵੀ ਇਹ ਦਰੀ ਵਿਛਾ ਲੈਂਦੇ ਨੇ, ਸਮਾਂ ਨਹੀਂ ਵੇਖਦੇ, ਜਗ੍ਹਾ ਨਹੀਂ ਵੇਖਦੇ। ਜਦੋਂ ਸਾਡਾ ਦੁੱਖ ਹੈ ਤੇ ਅਸੀਂ ਦੱਸਣਾ ਹੀ ਸਰਕਾਰ ਨੂੰ ਆ, ਉਹ ਡਾਕਟਰ ਨੂੰ ਤੇ ਦੱਸਾਂਗੇ ਨਹੀਂ ਜਾ ਕੇ। ਜਿਹੜੀ ਹੱਲ ਸਰਕਾਰ ਨੇ ਕਰਨਾ ਆ, ਉਹ ਸਰਕਾਰ ਦੇ ਦਰ ਤੇ ਹੀ ਜਾ ਕੇ ਸਾਨੂੰ ਬੈਠਣਾ ਪੈਣਾ ਹੈ।
ਠੀਕ, ਧੰਨਵਾਦ।
ਭੈਣੀ ਥਾਣੇ ਧਰਨਾ ਲੱਗਾ ਜੀ, ਜਿਹਦਾ ਮੈਂ ਇੱਕ ਕਲਿੱਪ ਸੁਣ ਰਿਹਾ ਸੀਗਾ ਵੀਡੀਓ ਆਡੀਓ ਦੇ ਵਿੱਚ, ਉਹਦੇ ਵਿੱਚ ਮੇਰੇ ਪਿੰਡ ਬਾਗੜੀਆਂ ਦਾ ਜ਼ਿਕਰ ਕੀਤਾ ਗਿਆ ਕਿ ਕੁਝ ਕਿਸਾਨਾਂ ਦੇ ਉੱਤੇ 452 ਦਾ ਪਰਚਾ ਹੈ ਜੀ, ਪੁਲਿਸ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੀ। ਉਹ ਕਿਸਾਨ ਵੀਰੋ, ਮੇਰੇ ਤੇ ਪਰਚਾ ਸਤਨਾਮ ਸਿੰਘ ਬਾਗੜੀਆਂ ਦੇ ਪਰਚਾ ਕਰਵਾਇਆ ਗਿਆ ਰੂਲਿੰਗ ਪਾਰਟੀ ਵੱਲੋਂ। ਇੱਕ ਮੁੰਡਾ ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਪਰਚਾ ਕਰਵਾਇਆ ਗਿਆ। ਮੇਰੇ ਪਿੰਡ ਤੋਂ ਮੁੰਡਾ ਚੁੱਕਿਆ ਗਿਆ, ਸਾਰਾ ਪਿੰਡ ਗਵਾਹ ਵਾਸਤਾ। ਜਥੇਬੰਦੀਆਂ ਤੱਕ ਗੱਲ ਪਹੁੰਚੀ, ਸਾਡੇ ਤੱਕ ਗੱਲ ਪਹੁੰਚੀ। ਸਾਡੀ ਜਥੇਬੰਦੀ ਦਾ ਮੁੰਡਾ ਗੁਰਨਾਮ ਸਿੰਘ, ਉਹਦਾ ਭਤੀਜਾ ਜੀ ਪਿੰਡੋਂ ਚੁੱਕਿਆ ਗਿਆ, ਪਿੰਡੋਂ ਚੁੱਕ ਕੇ 2.5 ਕਿਲੋਮੀਟਰ ਦੂਰ ਫੜਿਆ ਗਿਆ। ਮੈਂ ਗੱਲ ਤਾਂ ਆਰੰਭ ਕੀਤੀ ਆ ਵੀ ਕੱਲ ਧਰਨੇ ਦੇ ਵਿੱਚ ਜਿਹੜਾ ਉਹ ਸਾਡੇ ਮੈਂਸ਼ਨ ਕੀਤਾ ਗਿਆ ਕਿ ਇਹ ਲੋਕ ਜਿਹੜੇ ਨੇ ਗੁੰਡਾਗਰਦੀ ਕਰਨ ਵਾਲੇ, ਇਹਨਾਂ ਨੂੰ ਪੁਲਿਸ ਹੱਥ ਨਹੀਂ ਪਾਉਂਦੀ। ਐਸਐਸਪੀ ਸਾਹਿਬ ਵਿੱਚ ਇਨਵੋਲਵ ਹੋਣ, ਉਸ ਪ੍ਰਸ਼ਾਸਨ ਵਿੱਚ ਇਨਵੋਲਵ ਹੋਵੇ, ਬੰਦਿਆਂ ਨੂੰ ਘਰੋਂ ਜਾ ਕੇ ਰਿਲੀਜ਼ ਕਰਵਾਇਆ ਜਾਵੇ, ਮੌਕੇ ਦੀ ਵੀਡੀਓ ਬਣੀ ਹੋਵੇ, ਤੇ ਉਹ ਇੱਕ ਹਫ਼ਤੇ ਬਾਅਦ ਜਿਹੜੇ ਬੰਦੇ ਛਡਾਉਣ ਗਏ ਸੀ ਉਹਨਾਂ ਦੇ 452 ਧਾਰਾ ਲਾ ਕੇ ਨਾਲ ਆਪਣੇ ਹੱਥ ਵੱਢ ਗਏ, 26 ਦਾ ਪਰਚਾ ਉੱਥੋਂ ਕਰਵਾ ਕੇ ਹਸਪਤਾਲ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਸੀ ਉਹਨੂੰ ਛੱਡ ਕੇ ਇੱਕ ਜਥੇਬੰਦੀ ਦਾ ਪ੍ਰਧਾਨ ਨੇ ਕਹਿਣਾ ਵੀ ਇਹਨਾਂ ਨੂੰ ਫੜਿਆ ਕਿਉਂ ਨਹੀਂ ਜਾ ਰਿਹਾ। ਉਸ ਜਥੇਬੰਦੀ ਦੇ ਪ੍ਰਧਾਨ ਨੂੰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਸਤਨਾਮ ਸਿੰਘ ਬਾਗੜੀਆਂ ਜਿਉਂਦਾ ਜਾਗਦਾ ਪ੍ਰਸ਼ਾਸਨ ਦੇ ਸਾਹਮਣੇ ਆ, ਜੇ ਲੱਗਦਾ ਉਹ ਦੋਸ਼ੀ ਆ ਤੇ ਫੜ ਕੇ ਜੇਲ੍ਹ ਦੇ ਵਿੱਚੋਂ ਡੱਕ ਦਿਓ, ਮੇਰੇ ਪਿੱਛੇ ਆਉਣ ਦੀ ਲੋੜ ਨਹੀਂ। ਜੇ ਪਰਚਾ ਗਲਤ ਬਣਿਆ ਵਾ ਤੇ ਫਿਰ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਮੈਂ ਉਹਨਾਂ ਪ੍ਰਧਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਆਓ ਚੱਲੀਏ ਅਕਾਲ ਤਖਤ ਸਾਹਿਬ,
ਮੇਰਾ ਇਸ਼ਟ ਹੈ ਅਕਾਲ ਤਖਤ ਸਾਹਿਬ, ਮੈਂ ਝੂਠ ਨਹੀਂ ਬੋਲਦਾ। ਜੇ ਤੁਸੀਂ ਸੱਚੇ ਹੋ, ਆਇਓ, ਸਾਰੇ ਗੋਤਾ ਤੋਂ ਪਾਣੀ ਦਾ ਪਾਣੀ ਹੋ ਜਾਊਗਾ। ਜੇ ਮੈਂ ਦੋਸ਼ੀ ਹੋਇਆ ਜਾਂ ਮੇਰੀ ਜਥੇਬੰਦੀ ਦੇ ਲੋਕ ਦੋਸ਼ੀ ਹੋਏ, ਤੁਸੀਂ ਫਾਹੇ ਲਾ ਦਿਓ, ਕੋਈ ਬੰਦਾ ਮਗਰ ਨਾ ਆਇਓ। ਗਲਤ ਗਾਈਡ ਕਰਨਾ, ਉਤਲੀਆਂ ਜਥੇਬੰਦੀਆਂ ਨੂੰ ਗਲਤ ਜਿਹੜਾ ਮੈਸੇਜ ਦੇਣਾ, ਸਭ ਤੋਂ ਘਾਤਕ ਆ ਵੀਰੋ। ਤੁਹਾਡੀ ਵਿਰੋਧਤਾ ਮੇਰੇ ਨਾਲ ਹੋ ਸਕਦੀ ਆ, ਮੇਰੀ ਜਥੇਬੰਦੀ ਨਾਲ ਹੋ ਸਕਦੀ ਆ, ਵਿਚਾਰ ਮਤਭੇਦ ਹੋ ਸਕਦੇ ਆ, ਪਰ ਤੁਸੀਂ ਇੱਕ ਸਿੱਧੇ ਦਾ ਸਿੱਧਾ ਟਾਰਗੇਟ ਕਰਦੇ ਹੋ ਵੀਡੀਓ ਨਾਲ ਬੋਲ ਕੇ ਕਿ ਜਿਹੜੇ ਦੋਸ਼ੀ ਨੇ ਸਾਡੇ ਪਿੰਡ 'ਚ ਗੁੰਡਾਗਰਦੀ ਹੋਈ ਬਾਗੜੀਆਂ ਦੇ ਵਿੱਚ, ਇਹਨਾਂ ਦੇ ਘਰੇ ਜਾ ਕੇ ਕਿਸੇ ਹਮਲਾ ਕੀਤਾ, 452 ਦਾ ਪਰਚਾ ਉਹਨਾਂ ਤੇ ਬਣਿਆ ਜੀ, ਪੁਲਿਸ ਉਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦਾ। ਅਸੀਂ ਸਾਹਮਣੇ ਬੈਠੇ ਧਰਨਾ ਲਾ ਕੇ ਬੈਠੇ ਹਾਂ। ਅਸੀਂ ਐਸਐਸਪੀ ਸਾਹਿਬ ਨੂੰ ਕਿਹਾ, ਡੀਜੀਪੀ ਨਾਲ ਗੱਲ ਹੋ ਰਹੀ ਆ, ਆਈਜੀ ਸਾਹਿਬ ਆਰਡਰ ਰੇਂਜ ਨਾਲ ਗੱਲ ਹੋ ਰਹੀ ਆ ਵੀ ਤੁਸੀਂ ਬੰਦੇ ਇੱਕ ਕਮੇਟੀ ਬਣਾ ਲਓ, ਕਮੇਟੀ ਬਣਾ ਕੇ ਮੇਰੇ ਬਾਗੜੀਆਂ ਪਿੰਡ ਦੇ ਵਿੱਚ ਆ ਜਾਓ। ਜੇ ਅਸੀਂ ਦੋਸ਼ੀ ਹੋਏ, ਉਸੇ ਵੇਲੇ ਸਰੈਂਡਰ ਕਰ ਦਿਆਂਗੇ, ਸਾਡੇ ਮਗਰ ਕੋਈ ਨਾ ਆਇਓ। ਤੇ ਜੇ ਬਿਆਨਬਾਜ਼ੀ ਗਲਤ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਤੇ ਫਿਰ ਸਾਡੇ ਕੋਲ ਬਰਦਾਸ਼ਤ ਦੀਆਂ ਗੱਲਾਂ ਨਹੀਂ ਹੋਣੀਆਂ, ਨਾ ਹੀ ਕਰਾਂਗੇ। ਲੜਾਈ ਸਾਡੀ ਪੁਲ ਦੀ ਆ, ਲੋਕਾਂ ਦੀ ਹੋਰ ਹੁੰਦੀ ਆ, ਝਗੜਿਆਂ ਦੀ ਆ, ਪਰ ਐ ਨਹੀਂ ਕਿਸੇ ਦੇ ਘਰਾਂ ਦੇ ਜਾ ਕੇ ਝਾਕੀਦਾ। ਅਸੀਂ ਉੱਥੇ ਜ਼ਰੂਰ ਖਲੋਵਾਂਗੇ ਜਿੱਥੇ ਕਿਸੇ ਨਾਲ ਧੱਕਾ ਹੁੰਦਾ ਹੋਵੇ। ਇੱਕੋ ਪਾਰਟੀ ਦੇ ਬੰਦੇ ਹੋਣ, ਆਪਸ ਵਿੱਚ ਲੜਦੇ ਹੋਣ, ਤੇ ਜੇ ਕਿਸੇ ਦੀ ਜਾਨ ਬਚਾ ਦਿੱਤੀ ਆ, ਇਹਦਾ ਮਤਲਬ ਅਸੀਂ ਗੁਨਾਹਗਾਰ ਲਿਆ। ਜੇ ਅਸੀਂ ਗੁਨਾਹਗਾਰ ਹਾਂ, ਤਾਂ ਮੈਂ ਸੀਐਮ ਸਾਹਿਬ ਭਗਵੰਤ ਮਾਨ ਨੂੰ ਕਹਿੰਦਾ ਵੀ ਜਿਹੜੀ ਵੀ ਬਣਦੀ ਸਜ਼ਾ ਆ, ਉਹ ਸਾਨੂੰ ਦੇ ਦਿੱਤੀ ਜਾਵੇ, ਹੱਸ ਕੇ ਕਬੂਲ ਕਰ ਲਾਂਗੇ। ਜਥੇਬੰਦੀਆਂ ਇਸ ਗੱਲ ਦਾ ਨਿਰਣਾ ਕਰ ਲੈਣ, ਆਪਣੀ ਕਮੇਟੀ ਬਣਾ ਲੈਣ, ਕਮੇਟੀ ਬਣਾ ਕੇ ਮੇਰੇ ਪਿੰਡ ਦੇ ਵਿੱਚ ਆਣ। ਜੇ ਸਤਨਾਮ ਸਿੰਘ ਬਾਗੜੀਆਂ ਦੋਸ਼ੀ ਆ, ਉਹਦੇ ਬੰਦੇ ਦੋਸ਼ੀ ਨੇ, ਤੇ ਸ਼ਰੇਆਮ ਕਹਿ ਦਿਓ ਵੀ ਤੁਸੀਂ ਦੋਸ਼ੀ ਹੋ, ਤੁਹਾਡੇ ਤੇ ਕਾਰਵਾਈ ਬਣਦੀ ਆ, ਅਸੀਂ ਕਾਰਵਾਈ ਕਰਵਾਉਣੀ ਆ, ਜੀ ਸਦਕੇ ਕਰਵਾਵਾਂਗੇ। ਪਰ ਇਹਨਾਂ ਦਾ ਜਿਹੜਾ ਵਾ ਜ਼ੁਲਮ ਮੈਂ ਨਾ ਆਪਣੇ ਪਿੰਡ ਵਿੱਚ ਹੋਣ ਦੇਵਾਂਗਾ, ਨਾ ਆਪਣੇ ਏਰੀਏ 'ਚ ਹੋਣ ਦੇਵਾਂਗਾ। ਜਿਹੜਾ ਵੀ ਝੂਠਾ ਪਰਚਾ ਹੋਏਗਾ, ਉਹਦੇ ਬਰਖਲਾਫ ਵੀ ਡਟ ਕੇ ਲੜਾਂਗੇ, ਭਾਵੇਂ ਸਾਡੀ ਧੌਣ ਕਿਉਂ ਨਾ ਲੱਥ ਜਾਵੇ। ਆਹ ਜਿਹੜਾ ਸੰਘਰਸ਼ ਚੱਲ ਰਿਹਾ, ਬਜ਼ੁਰਗ ਸਾਡੇ ਮਾਸਟਰ।